Guru ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਵਾਮੀ ਬ੍ਰਹਮ ਮੁਨੀ ਜੀ ਤੇ guru ਰੂਪੀ ਸਾਧ ਸੰਗਤ, ਫਤਿਹ ਦੀ ਸਾਂਝ ਪਾਉਣੇ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦਾ ਕੋਈ ਸਿਆਸੀ ਸਮਾਗਮ ਨਹੀਂ ਹੈ, ਕੁਝ ਕੁ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਤੇ ਤੁਹਾਡਾ ਸਭ ਦਾ ਧੰਨਵਾਦ ਕਰਨਾ ਹੈ। ਨਾਨਾ ਜੀ ਨੇ, ਸਰਦਾਰ ਹਰਬੰਸ ਸਿੰਘ ਜਲਾਲ ਨੇ ਇਲਾਕੇ ਦੀ ਸੇਵਾ ਕੀਤੀ। ਉਸ ਤੋਂ ਬਾਅਦ ਮਾਮਾ ਜੀ ਸਰਦਾਰ ਯਾਦਵਿੰਦਰ ਸਿੰਘ ਜਲਾਲ ਨੇ ਬੀੜਾ ਚੱਕਿਆ ਤੇ ਤੁਹਾਡੇ 'ਚ ਵਿਚਰਦੇ ਸੀ ਤੇ ਇਲਾਕੇ ਦੀ ਸੇਵਾ ਕਰਦੇ ਸੀ। ਉਹਨਾਂ ਦਾ ਸਿਆਸੀ ਸਫ਼ਰ 2 ਦਹਾਕਿਆਂ ਪਹਿਲਾਂ ਜਦੋਂ ਪੂਰੇ ਹੋ ਗਏ, ਉਹ ਉੱਥੇ ਹੀ ਥੰਮ ਗਿਆ। ਉਸ ਤੋਂ ਬਾਅਦ ਜੋ ਬਚਪਨ 'ਚ ਤੁਹਾਡੇ ਨਾਲ ਪਲ ਬਿਤਾਏ ਸੀ, ਉਹਨਾਂ ਨੇ ਯਾਦਾਂ ਦਾ ਰੂਪ ਲੈ ਲਿਆ ਤੇ ਤੁਹਾਡੇ ਸਭ ਨਾਲ ਇੱਕ ਰਿਸ਼ਤਾ ਉੱਥੇ ਹੀ ਥੰਮ ਗਿਆ। ਉਸ ਤੋਂ ਬਾਅਦ ਆਉਣੇ ਜਾਣਾ ਘਟ ਗਿਆ ਤੇ ਹੌਲੀ ਹੌਲੀ ਸਾਰੇ ਨਗਰ ਨਾਲ ਤਕਰੀਬਨ ਤਕਰੀਬਨ ਰਿਸ਼ਤਾ ਟੁੱਟ ਗਿਆ। ਸੋ ਮਨ 'ਚ ਹਮੇਸ਼ਾ ਸਵਾਲ ਹੁੰਦਾ ਸੀ। ਵੱਡੇ ਮਾਮਾ ਜੀ ਕੈਨੇਡਾ ਰਹਿੰਦੇ ਸੀ, ਬਜ਼ੁਰਗ ਇੱਥੇ ਰਹਿੰਦੇ ਸੀ, ਨਾਨਾ ਨਾਨੀ। ਸਵਾਲ ਇਹ ਸੀ, ਜੋ ਵੀ ਤੁਹਾਡੇ ਨਾਲ ਪਹਿਲਾਂ ਮੈਂ ਗੱਲਾਂ ਸਾਂਝੀਆਂ ਕਰ ਰਿਹਾ, guru ਮਹਾਰਾਜ ਦੀ ਹਾਜ਼ਰੀ ਵਿੱਚ ਇੱਕ ਪਰਿਵਾਰ ਸਮਝ ਕੇ ਕਰ ਰਿਹਾ, ਕੋਈ ਸਿਆਸੀ ਤੌਰ ਤੇ ਨਹੀਂ ਕੋਈ ਗੱਲਾਂ ਸਾਂਝੀਆਂ ਕਰ ਰਿਹਾ। ਸੋ ਮਨ 'ਚ ਹਮੇਸ਼ਾ ਇੱਕ ਸਵਾਲ ਹੁੰਦਾ ਸੀ ਵੀ ਇਹ ਇਸ ਤਰ੍ਹਾਂ ਰੱਬ ਨੇ ਕਿਉਂ ਕੀਤਾ, ਵੀ ਕੀ ਗਲਤੀ ਹੋ ਗਈ ਸੀ, ਉਹਦਾ ਪਸ਼ਚਾਤਾਪ ਕੀ ਹੈ, ਆਪਾਂ ਕੱਲ ਕਿਵੇਂ ਬਦਲ ਸਕਦੇ ਹਾਂ। Guru ਮਹਾਰਾਜ ਦੀ ਕਿਰਪਾ ਤੋਂ ਬਿਨਾਂ ਜੱਗ 'ਚ ਪੱਤਾ ਵੀ ਨਹੀਂ ਹਿਲਦਾ। ਸੋ guru ਮਹਾਰਾਜ ਦੀ ਦ੍ਰਿਸ਼ਟੀ ਹੋਣੀ ਬਹੁਤ ਜ਼ਰੂਰੀ ਹੈ। ਸੋ ਹਮੇਸ਼ਾ guru ਮਹਾਰਾਜ ਨੂੰ ਸਵਾਲ ਕਰੀਦਾ ਸੀ ਵੀ ਐਂ ਕਿਉਂ ਹੋਇਆ। ਸੋ ਚਲੋ, ਜਦੋਂ ਜੋ ਇੱਥੇ ਸਿਆਸੀ ਫੇਰ ਬਦਲ ਹੋਏ, ਇੱਕ ਮੌਕਾ ਸਾਹਮਣੇ ਆਇਆ। ਮੌਕੇ ਦੇ ਤਹਿਤ ਜ਼ਿੰਮੇਵਾਰੀ ਚੱਕੀ, ਸਿਰਫ ਤੇ ਸਿਰਫ ਤੁਹਾਡੇ ਰੂਬਰੂ ਹੋਣ ਲਈ, ਤੁਹਾਡੇ ਨਾਲ ਇੱਕ ਮੋਹ ਪਿਆਰ ਤੇ ਰਿਸ਼ਤਾ ਕਾਇਮ ਕਰਨ ਲਈ। ਮੈਨੂੰ ਹਰੇਕ ਨੇ, ਸਿਆਸੀ ਲੀਡਰ ਨੇ ਸਵਾਲ ਕੀਤਾ ਵੀ ਕਾਕਾ, ਸਮਾਂ ਬਹੁਤ ਪਿਆ, ਤੂੰ ਸੋਚ ਸਮਝ ਕੇ ਕਦਮ ਚੱਕੀ। ਮੈਂ ਕਿਹਾ ਜੀ ਤੁਹਾਡੀ ਗੱਲ ਜਮਾਂ ਸਹੀ ਹੈ ਵੀ ਸਮਾਂ ਬਹੁਤ ਪਿਆ, ਸਿਆਸੀ ਫੇਰ ਬਦਲ ਦਿਨ ਪਰ ਦਿਨ ਹੁੰਦੇ ਰਹਿੰਦੇ ਆ, ਇਹਨਾਂ ਦੀ ਕੋਈ ਗਰੰਟੀ ਨਹੀਂ ਹੁੰਦੀ ਵੀ ਕੱਲ ਕੀ ਹੋਣਾ।
ਮੈਂ ਕਿਹਾ ਜੀ, ਮੈਨੂੰ ਅੱਜ ਦਾ ਸਮਾਂ ਹੀ ਦਿਸ ਰਿਹਾ ਵੀ ਜੋ ਅੱਜ ਮੇਰੇ ਕੋਲ ਮੌਕਾ ਹੈ ਇੱਕ ਰਾਬਤਾ ਕਾਇਮ ਕਰਨ ਦਾ, ਮੋਹ ਪਿਆਰ ਕਾਇਮ ਕਰਨ ਦਾ, ਇਹ ਕੱਲ੍ਹ ਨੂੰ ਸ਼ਾਇਦ ਮੈਨੂੰ ਨਾ ਮਿਲੇ। ਤੇ ਮੈਨੂੰ ਲੱਗਦਾ ਵੀ ਮੇਰੀਆਂ ਸਾਡੇ ਸਾਰੇ ਪਰਿਵਾਰ ਦੀ ਅਰਦਾਸ ਸੁਣੀ ਗਈ ਹੈ ਤੇ ਜੀ ਵੀ ਮੈਂ ਇਹ ਜ਼ਿੰਮੇਵਾਰੀ ਚੱਕਣਾ ਚਾਹਣਾ ਤੇ ਮੈਂ ਹਲਕੇ ਜਾ ਕੇ ਲੋਕਾਂ 'ਚ ਵਿਚਰਨਾ ਚਾਹਣਾ ਤੇ ਤੁਹਾਡੇ ਤੱਕ, ਹਾਈ ਕਮਾਂਡ ਤੱਕ ਕੋਈ ਵੀ ਹਲਕੇ ਦੀ ਗੱਲਬਾਤ ਹੈ, ਉਹ ਮੈਂ ਤੁਹਾਡੇ ਤੱਕ ਪਹੁੰਚਾਊਂਗਾ। ਕੋਈ ਵੀ ਜ਼ਿੰਮੇਵਾਰੀ ਹੈ, ਤੁਸੀਂ ਉਹ ਮੇਰੇ ਸਿਰ ਲਾਓ ਤੇ ਮੈਂ ਉਹ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਊਂਗਾ। ਸੋ ਉਸ ਤੋਂ ਬਾਅਦ ਭਾਰਤ ਜੋੜੋ ਯਾਤਰਾ ਆਈ। ਭਾਰਤ ਜੋੜੋ ਯਾਤਰਾ 'ਚ ਇੱਕ ਮੌਕਾ ਮਿਲਿਆ ਤੁਹਾਨੂੰ ਸਭ ਨੂੰ ਇਕੱਠੇ ਕਰਕੇ ਰਾਹੁਲ ਗਾਂਧੀ ਦੀ ਰੈਲੀ ਤੱਕ ਲਿਜਾਣ ਦਾ। ਉਦੋਂ ਵੀ ਮਨ 'ਚ ਇਹੀ ਸੀ ਵੀ ਯਾਰ, ਇਹ ਇਲਾਕਾ ਮੇਰਾ ਪਰਿਵਾਰ ਹੈ, ਜੋ ਵੀ ਗੱਡੀਆਂ ਦਾ, ਕਿਸੇ ਵੀ ਚੀਜ਼ ਦਾ ਪ੍ਰਬੰਧ ਉਹ guru ਮਹਾਰਾਜ ਨੇ ਕਰਨਾ ਹੁੰਦਾ। ਉਹਨਾਂ ਨੇ ਮੌਕਾ ਮੈਨੂੰ ਦਿੱਤਾ, ਸੋ ਮੈਂ ਪਰਿਵਾਰ ਨੂੰ ਪਰਿਵਾਰ ਸਮਝਦੇ ਹੋਏ ਇਹ ਬੀੜਾ ਚੱਕਿਆ ਤੇ ਜ਼ਿੰਮੇਵਾਰੀਆਂ ਦਾ ਸਫ਼ਰ ਉੱਥੋਂ ਸ਼ੁਰੂ ਹੋ ਗਿਆ। ਸੋ ਇਹ ਗੱਲ ਅੱਜ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਵੀ ਮੈਨੂੰ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ। ਜੋ ਪਿਆਰ ਸਤਿਕਾਰ ਤੁਸੀਂ ਦੇ ਰਹੇ ਹੋ, ਮੈਂ ਇਸ ਦਾ ਸਾਰੀ ਉਮਰ ਭਰਪਾਈ ਨਹੀਂ ਕਰ ਸਕਦਾ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ। ਜਿਸ ਦਿਨ ਮੈਂ ਇਸ ਘਰੇ ਆਇਆ ਸੀ, ਮੈਂ ਤੇ ਮੇਰਾ ਇੱਕ ਦੋਸਤ ਆਏ ਸੀ ਤੇ ਮਨ 'ਚ ਸਵਾਲ ਸੀ ਯਾਰ ਵੀ ਕਿੱਥੋਂ ਸ਼ੁਰੂ ਕਰੀਏ ਤੇ ਕਿਵੇਂ ਸ਼ੁਰੂ ਕਰੀਏ। ਤੇ ਤੁਸੀਂ ਸੱਚ ਜਾਣਿਓ, ਹਜੇ ਮੈਂ ਘਰੇ ਹੀ ਸੀ, ਸਾਰੇ ਮਾਮਾਆਂ ਦਾ, ਨਾਨਿਆਂ ਦਾ, ਹੋਰ ਸਾਰੇ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਮੁਹਾਰੇ ਆਏ, ਆ ਕੇ ਸਾਥ ਦਿੱਤਾ ਤੇ ਅੱਜ guru ਮਹਾਰਾਜ ਦੀ ਹਾਜ਼ਰੀ ਵਿੱਚ ਤੁਸੀਂ ਸਾਰਾ ਪਰਿਵਾਰ ਬੈਠੇ ਹੋ। ਸੋ ਮੈਂ ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਗਰ ਨਿਵਾਸੀਆਂ ਦਾ, ਰਿਸ਼ਤੇਦਾਰਾਂ ਦਾ ਵੀ ਤੁਸੀਂ ਮੇਰਾ ਸਾਥ ਦਿੱਤਾ ਤੇ ਅੱਜ ਇਹ ਕਾਫਲਾ ਤੁਰਿਆ। ਸੋ ਤੁਹਾਡੇ ਤੋਂ ਮੈਨੂੰ ਕੁਝ ਨਹੀਂ ਚਾਹੀਦਾ, ਬਸ ਆਏ ਮਾਨ ਸਨਮਾਨ, ਇੱਕ ਪਿਆਰ ਤੁਹਾਡੇ ਵੱਲੋਂ ਮਿਲਦਾ ਰਵੇ ਤੇ ਇੱਕ guru ਮਹਾਰਾਜ ਦੀ ਹਾਜ਼ਰੀ ਵਿੱਚ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਪਿੱਠ ਦਿਖਾ ਕੇ ਨਹੀਂ ਕਦੇ ਵੀ ਜਾਵਾਂਗੇ, ਕਿਉਂਕਿ ਸਿਰਫ ਇੱਕ ਰਿਸ਼ਤਾ ਕਾਇਮ ਕਰਨ ਆਇਆ ਤੇ ਉਸ ਰਿਸ਼ਤੇ ਤੇ ਮੈਂ guru ਮਹਾਰਾਜ ਨੂੰ ਬੇਨਤੀ ਕਰਦਾ ਵੀ ਮੈਨੂੰ ਖਰਾ ਉਤਰਨ ਦਾ ਅਸ਼ੀਰਵਾਦ ਦੇਣ ਤੇ ਤੁਹਾਡੇ ਨਾਲ ਮਾਮਾ ਜੀ ਦਾ ਘਾਟ ਤਾਂ ਨਹੀਂ ਮੈਂ ਪੂਰੀ ਕਰ ਸਕਦਾ, ਪਰ ਉਹ ਰਿਸ਼ਤੇ ਨੂੰ ਆਪਾਂ ਪੀੜ੍ਹੀ ਦਰ ਪੀੜ੍ਹੀ ਕਾਇਮ ਰੱਖੀਏ, ਇਹ ਜ਼ਰੂਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ। ਤੁਸੀਂ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਇੰਨੀ ਠੰਡ 'ਚ ਪਹੁੰਚੇ ਹੋ।
ਤੇ ਵਿਸਤਾਰ ਨਾਲ ਬਹਿ ਕੇ ਆਪਾਂ ਬਾਣੀ ਦਾ ਵਿਸਰਜਨ ਕੀਤਾ ਤੇ ਸਵਾਮੀ ਜੀ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਇਸ ਗ੍ਰਹਿ ਵਿਖੇ ਚਰਨ ਪਾਏ ਤੇ ਸਾਨੂੰ ਆਸ਼ੀਰਵਾਦ ਦਿੱਤਾ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਣੇ ਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।